ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਆਪਾਂ ਤੁਹਾਡੀ ਹਾਈ ਡਿਮਾਂਡ ਤੇ ਬਹੁਤ ਸੋਹਣੇ ਪਸ਼ਮੀਨੇ ਦੇ ਉੱਪਰ ਬੜਾ ਪਿਆਰੇ ਪਿਆਰੇ ਜਿਹੇ ਵਰਕ ਕਰਵਾ ਕੇ ਲੈ ਕੇ ਆਏ ਹਾਂ, ਜੋ ਕਿ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ। ਇੰਨਾ ਕੁ ਪਿਆਰ ਉਸ ਵੀਡੀਓ ਨੂੰ ਮਿਲਿਆ ਹੋਇਆ, ਪੰਜਾਹ ਕੇ ਤੋਂ ਉੱਪਰ ਚਲੀ ਗਈ ਆ ਉਹ ਵੀਡੀਓ, ਤੇ ਉਹਨਾਂ ਦਾ ਰਿਸਪੌਂਸ ਇੰਨਾ ਪਿਆਰਾ ਆ। ਜਿੱਦਾਂ ਇੱਕ ਕਾਫੀ ਸੂਟ ਸੀ, ਇਹ ਜਿਹੜੇ ਕਲਰ ਬਣਵਾਏ ਆ ਨਾ ਇਹ ਵਾਲੇ, ਇਹ ਸਪੈਸ਼ਲ ਉਸ ਵੀਡੀਓ ਦੀ ਹਾਈ ਡਿਮਾਂਡ ਤੇ ਕਲਰ ਬਣ ਕੇ ਆਏ ਆ। ਇੱਕ ਇੱਕ ਦੇ ਮੈਂ ਵੀਹ ਵੀਹ ਪੱਚੀ ਪੱਚੀ ਪੀਸ ਬਣਵਾਏ ਆ ਜੀ। ਪਹਿਲਾਂ ਅਸੀਂ ਸਾਡੇ ਕੋਲ ਐਡਵਾਂਸ ਬੁਕਿੰਗ ਲੈਂਦੇ ਰਹੇ, ਅਸੀਂ ਹਫਤੇ ਦਸ ਦਿਨ ਦੇ ਵਿੱਚ ਵੀ ਤੁਹਾਨੂੰ ਸਾਰਾ ਕੁਝ ਰੈਡੀ ਕਰਕੇ ਦਿਆ ਆ। ਜਿਨ੍ਹਾਂ ਦੀ ਬੁਕਿੰਗ ਸੀ ਐਡਵਾਂਸ, ਸਭ ਦਾ ਹੋ ਗਿਆ ਜੀ ਕਲੀਅਰ। ਇਹ ਸਟਾਕ ਆਪਣੇ ਕੋਲ ਕਾਊਂਟਰ ਤੇ ਹੈ, ਇਹ ਸੇਲ ਵਾਸਤੇ ਆ, ਠੀਕ ਹੈ ਜੀ। ਹੁਣ ਤੁਸੀਂ ਫਟਾਫਟ ਕਰਾਣੀ ਹੈ ਆਪਣੇ ਸੂਟ ਦੀ ਬੁਕਿੰਗ ਜਿਹੜਾ ਆ ਰਿਹਾ ਪਸੰਦ, ਤੇ ਅੱਜ ਆਪਾਂ ਲੱਕੀ ਡਰਾਅ ਕੱਢਾਂਗੇ। ਜਿਹੜੀ ਆਪਣੀ ਇਹੀ ਵੀਡੀਓ ਪੰਜਾਹ ਕੇ ਤੇ ਇੰਨਾ ਪਿਆਰ, ਇੰਨੀ ਸ਼ੇਅਰਿੰਗ ਕੀਤੀ ਹੈ ਤੁਸੀਂ ਵੀਡੀਓ ਨੂੰ, ਦਿਲ ਤੋਂ ਧੰਨਵਾਦ ਸਾਰਿਆਂ ਦਾ। ਉਸੇ ਵੀਡੀਓ ਤੇ ਅੱਜ ਆਪਾਂ ਲੱਕੀ ਡਰਾਅ ਵੀ ਕੱਢਾਂਗੇ, ਠੀਕ ਆ ਜੀ। ਤੇ ਜਿਹੜੇ ਅੱਜ ਦੀ ਵੀਡੀਓ ਹੈਗੀ ਆ, ਉਹਦੇ ਵਿੱਚ ਜਿਹੜੇ ਹੈਗੇ ਆ ਕਲਰ, ਜਿਹੜੀ ਉਸ ਵੀਡੀਓ ਦੇ ਵਿੱਚੋਂ ਹਾਈ ਡਿਮਾਂਡ ਸੀ, ਸਿਰਫ ਉਹੀ ਕਲਰ ਆਪਾਂ ਨੇ ਰੈਡੀ ਕਰਵਾਇਆ, ਠੀਕ ਹੈ ਜੀ। ਹੁਣ ਆਰਾਮ ਨਾਲ ਦੇਖਣੀ ਹੈ ਵੀਡੀਓ, ਜੋ ਆ ਰਿਹਾ ਪਸੰਦ ਫਟਾਫਟ ਕਰਾਣਾ ਹੈ ਬੁੱਕ। ਇੰਨਾ ਕੁ ਹੀ ਮਾਲ ਹੈਗਾ ਅੱਜ ਆਪਣੇ ਕੋਲ। ਚਲੋ ਜੀ, ਚੱਕ ਲੋ ਜੀ। ਦੇਖੋ, ਇਹ ਆਪਾਂ ਨੇ ਇਹ ਇਹ ਰੰਗ ਬਣਵਾਏ ਆ, ਠੀਕ ਹੈ। ਦੋ ਕਲਰ ਇਹ, ਦੋ ਇਹ, ਜਿਨ੍ਹਾਂ ਦੀ ਤੁਹਾਡੀ ਹਾਈ ਡਿਮਾਂਡ ਸੀ ਨਾ, ਮਤਲਬ ਆਪਾਂ ਨੇ ਉਹੀ ਕਲਰ ਰੈਡੀ ਕਰਵਾਏ ਆ। ਬਲੈਕ ਤੇ ਮੈਰੂਨ ਤਾਂ ਆਪਾਂ ਹਮੇਸ਼ਾ ਹੀ ਕਰਵਾ ਰਹੇ ਹਾਂ, ਠੀਕ ਹੈ ਜੀ। ਇਹ ਵਾਲੇ रहेंगे ਸੂਟ, ਇੱਕ ਬਾਈ ਇੱਕ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਦਿਖਾਉਂਦੇ ਆ ਕਾਫੀ ਕਲਰ ਦਾ ਸੂਟ, ਕਿਉਂਕਿ ਆਪਾਂ ਨੇ ਕਾਫੀ ਇੱਕ ਰੈਡੀ ਵੀ ਕਰਵਾਇਆ ਹੋਇਆ ਹੈ। ਕਿਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋ, ਉਹ ਵੀ ਤੁਸੀਂ ਦੇਖ ਲੈਣਾ। ਜਿਹੜੇ ਦੁਪੱਟੇ ਆ ਜੀ, ਦੁਪੱਟੇ ਵਾਈਟ ਆਪਾਂ ਦਿੰਦੇ ਆ ਨਾਲ, ਜੇ ਕਿਸੇ ਨੇ ਪਰਚੇਸ ਕਰਨਾ ਹੈ। ਜੇ ਡਾਈ ਕਰਵਾਣੀ ਹੈ, ਉਹ ਤੁਹਾਡੀ ਆਪਣੀ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਡਾਈ ਕਰਾਓ, ਜਿੱਦਾਂ ਮਰਜ਼ੀ ਤੁਸੀਂ ਕਰਵਾ ਸਕਦੇ ਆ, ਠੀਕ ਹੈ। ਦੁਪੱਟਾ ਨਾਲ ਨਹੀਂ ਹੋਏਗਾ ਸੂਟ ਦੇ, ਵਿਦਆਊਟ ਦੁਪੱਟਾ ਸੂਟ ਹੋਏਗੇ। ਦਿਖਾਉਂਦੀ ਹਾਂ ਤੁਹਾਨੂੰ ਸਭ ਤੋਂ ਪਹਿਲਾ ਪੀਸ। ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ, ਠੀਕ ਹੈ। ਕੁਸ਼ਮ ਪਸ਼ਮੀਨਾ ਹੈ ਬਾਈ ਰਾਮਟੈਕਸ। ਸੌ ਪਰਸੈਂਟ ਕੱਪੜੇ ਦੀ ਗਾਰੰਟੀ ਹੁੰਦੀ ਹੈ ਜੀ, ਠੀਕ ਹੈ। ਸੌ ਪਰਸੈਂਟ ਗਾਰੰਟੀ ਹੁੰਦੀ ਹੈ, ਅਸੀਂ ਖੁਦ ਯੂਜ਼ ਕਰਦੇ ਹਾਂ, ਠੀਕ ਹੈ। ਬਲੈਕ ਤੇ ਮੈਰੂਨ ਤਾਂ ਮੈਂ ਇਹਦਾ ਬਣਵਾਇਆ ਵੀ ਹੋਇਆ, ਕਾਫੀ ਵਾਰ ਪਾਇਆ ਵੀ ਹੈਗਾ ਆ, ਜਿਉਂ ਦਾ ਤਿਉਂ ਕੱਪੜਾ ਆ, ਠੀਕ ਹੈ ਜੀ। ਇੱਕ ਨੰਬਰ ਦਾ ਫੈਬਰਿਕ ਹੁੰਦਾ ਆ, ਕੋਈ ਕੰਪਲੇਨ ਨਹੀਂ ਹੈਗੀ। ਇਹ ਤੁਹਾਨੂੰ ਘੇਰਾ ਮਿਲੇਗਾ ਜੀ, ਇੰਚ ਟੇਪ ਦੇ ਦਿਓ ਨਾਲ ਨਾਲ। ਇਹ ਘੇਰਾ ਮਿਲੇਗਾ ਜੀ, ਸਾਈਡ ਤੇ ਮਿਲੇਗੀ ਤੁਹਾਨੂੰ ਬਾਜੂਆਂ, ਕਾਫੀ ਰਹੇਗਾ ਕਲਰ, ਠੀਕ ਹੈ। ਹੁਣ ਇਹ ਅਸੀਂ ਸੂਟ ਰੈਡੀ ਵੀ ਕਰਵਾਇਆ ਹੋਇਆ ਜੀ ਇੱਕ, ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਕਿਸੇ ਮੈਡਮ ਦਾ ਬਣਿਆ ਆ, ਦੇਖੋ ਜੀ, ਕਾਫੀ ਕਲਰ ਦਾ ਹੀ ਸੂਟ ਆ। ਆ ਦੇਖੋ, ਇੱਥੇ ਪੋਟਲੀ ਬਟਨ ਲਗਾਈ ਹੈ ਤੇ ਇਹ ਤੁਹਾਨੂੰ ਐਮਬਰਾਇਡਰੀ ਮਿਲੇਗੀ ਇਸ ਟਾਈਪ ਦੀ, ਠੀਕ ਹੈ। ਇਹ ਤੁਹਾਡਾ ਘੇਰਾ ਆ, ਠੀਕ ਹੈ। ਜਿਹੜਾ ਆਪਣਾ ਇਹ ਘੇਰਾ ਆ ਐਮਬਰਾਇਡਰੀ ਦਾ, ਇਹ ਤੁਹਾਡਾ ਕਿੰਨਾ ਹੈਗਾ ਜੀ? ਦੇਖੋ, ਛੱਬੀ ਇੰਚ ਤੱਕ ਰੈਡੀ ਆ, ਛੱਬੀ ਸਤਾਈ ਤੱਕ ਬਣ ਜਾਊਗਾ। ਇਹਨਾਂ ਦਾ ਇੱਕੀ ਇੰਚ ਆ, ਠੀਕ ਹੈ। ਇਸ ਤਰ੍ਹਾਂ ਤੁਹਾਡੀ ਸੂਟ ਦੀ ਡਿਜ਼ਾਈਨਿੰਗ ਹੋਣੀ ਹੈ। ਬਾਜੂ ਤੇ ਐਮਬਰਾਇਡਰੀ ਆਏਗੀ, ਤੁਹਾਡੇ ਪੱਲੇ ਤੇ ਐਮਬਰਾਇਡਰੀ ਆਏਗੀ। ਇਹ ਸਲਵਾਰ ਹੈ ਇਹਨਾਂ ਦੀ, ਤੇ ਇਹ ਅਸੀਂ ਚੁੰਨੀ ਟਾਈ ਡਾਈ ਕਰਵਾਈ ਹੈ ਇਹਨੂੰ। ਚਨੌਨ ਦਾ ਇਹਨਾਂ ਨੇ ਵੱਡਾ ਦੁਪੱਟਾ ਡਾਈ ਕਰਵਾਇਆ ਵਿਦ ਲੇਸ ਫਿਨਿਸ਼ਿੰਗ, ਠੀਕ ਹੈ ਜੀ। ਇਸ ਟਾਈਪ ਦਾ ਇਹ ਸੂਟ ਬਣ ਕੇ ਹੋਇਆ ਹੈ ਰੈਡੀ। ਤੇ ਜਿਹੜਾ ਅੱਜ ਦੇ ਸੂਟ ਦਾ ਰੇਟ ਹੈਗਾ ਜੀ, ਬਾਰਾਂ ਸੌ ਪੰਜਾਹ ਰੁਪਏ ਦਾ ਇੱਕ ਸੂਟ, ਠੀਕ ਹੈ ਜੀ, ਤੇ ਚੌਵੀ ਸੌ ਦੇ ਤੁਹਾਨੂੰ ਦੋ ਸੂਟ ਮਿਲਣਗੇ, ਠੀਕ ਹੈ।
ਬਾਰਾਂ ਸੌ ਪੰਜਾਹ ਰੁਪਏ ਦਾ ਇੱਕ ਸੂਟ ਮਿਲੇਗਾ, ਨਾਲ ਸ਼ਿਪਿੰਗ ਲੱਗੇਗੀ। ਦੋ ਸੂਟ ਤੁਸੀਂ ਲਓਗੇ, ਚੌਵੀ ਸੌ ਰੁਪਏ ਦੇ ਪਾਉਂਗੇ, ਠੀਕ ਹੈ ਜੀ। ਫਟਾਫਟ ਦੇਖਣਾ ਹੈ ਆਪਣਾ ਸੂਟ, ਜਿਹੜਾ ਆ ਰਿਹਾ ਪਸੰਦ, ਕਰਾਣਾ ਹੈ ਬੁੱਕ। ਨੰਬਰ ਇੱਕ ਕਾਫੀ ਕਲਰ ਪੀਸ ਦੇਖੋ ਆਪਣਾ ਨੰਬਰ ਦੋ, ਇਹ ਗਾਜਰੀ ਜੀ ਸ਼ੇਡ ਹੈ। ਇਹ ਇੱਕ ਨੰਬਰ ਦਾ ਪੀਸ ਸੀ ਉਸ ਦਿਨ ਦੀ ਵੀਡੀਓ ਦੇ ਵਿੱਚ, ਉਸ ਦਿਨ ਵੀ ਇਹ ਸਾਰਾ ਸਟਾਕ ਖਤਮ ਸੀ ਜੀ, ਅੱਜ ਫੇਰ ਇਹ ਪੀਸ ਮੰਗਵਾਏ। ਨੰਬਰ ਰਹੇਗਾ ਦੋ। ਕਲਰ ਹੀ ਇੰਨੇ ਪਿਆਰੇ। ਹੁਣ ਜਿਹੜੇ ਵੀ ਤੁਹਾਨੂੰ ਕਲਰ ਦਿਖਾਏ ਜਾਏਂਗੇ ਨਾ, ਇਹ ਉਹ ਕਲਰ ਹੈ ਜੋ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਸੀ ਉਸ ਵੀਡੀਓ ਦੇ ਵਿੱਚ, ਮਤਲਬ ਦੋ ਦੋ ਸੂਟ ਹਰ ਕਿਸੇ ਨੇ ਹੀ ਮੰਗੇ ਆ। ਆਪਣਾ ਰਹੇਗਾ ਨੰਬਰ ਤਿੰਨ। ਦੇਖੋ ਕੱਪੜਾ ਕਿੰਨਾ ਸਮੂਥ ਐਂਡ ਫਾਈਨ ਹੈ, ਹੜਾ ਹੜਾ ਕੇ ਕੱਪੜਾ ਪਾਉਣ ਵਾਲਾ ਆ, ਠੀਕ ਹੈ ਜੀ। ਬਾਈ ਚਾਂਸ ਕਿਸੇ ਸੂਟ 'ਚ ਕੋਈ ਵੀ ਪ੍ਰੋਬਲਮ ਆ, ਹੁਣ ਜੇ ਮਤਲਬ ਉੱਨੀ ਵੀਹ ਕਿਸੇ 'ਚ ਕੋਈ ਪ੍ਰੋਬਲਮ ਵੀ ਹੈ, ਆਪਾਂ ਸੁਣਵਾਈ ਵੀ ਕਰਦੇ ਹਾਂ, ਫੋਨ ਵੀ ਚੱਕਦੇ ਹਾਂ। ਬਾਕੀ ਆਪਾਂ ਇਹਨੂੰ ਕਹਿ ਰਹੇ ਹਾਂ ਜੀ ਹੰਡਰਡ ਪਰਸੈਂਟ ਗਰੰਟੀ ਆ, ਠੀਕ ਹੈ ਜੀ, ਸੂਟ ਦੀ, ਤੇ ਉਹ ਆਪਾਂ ਦਿੰਦੇ ਆ। ਨੰਬਰ ਰਹੇਗਾ ਇਸ ਪੀਸ ਦਾ ਤਿੰਨ, ਨੰਬਰ ਰਹੇਗਾ ਇਸ ਪੀਸ ਦਾ ਤਿੰਨ, ਠੀਕ ਹੈ ਜੀ। ਨੈਕਸਟ ਪੀਸ, ਨੰਬਰ ਰਹੇਗਾ ਇਸ ਪੀਸ ਦਾ ਚਾਰ। ਦੇਖੋ ਜੀ, ਨੰਬਰ ਚਾਰ, ਠੀਕ ਹੈ। ਇਹ ਰਹੇਗਾ ਇਸ ਪੀਸ ਦਾ ਕਲਰ। ਦੇਖੋ ਜੀ, ਇਹ ਘੇਰਾ ਆ, ਥੋੜਾ ਜਿਹਾ ਔਰੇਂਜ ਟੋਨ ਤੇ ਜਾਏਗਾ ਸੂਟ। ਨੰਬਰ ਰਹੇਗਾ ਇਸ ਪੀਸ ਦਾ ਪੰਜ, ਠੀਕ ਹੈ ਜੀ। ਇਹ ਰਹੇਗਾ ਨੰਬਰ ਪੰਜ ਜੀ। ਨੰਬਰ ਛੇ, ਸ਼ਾਨਦਾਰ ਵਰਕ ਆ ਰਿਹਾ, ਨੇਵੀ ਬਲੂ ਕਲਰ ਹੈ, ਕਢਾਈ ਵੀ ਸਭ ਕੁਝ। ਇਹ ਜਿੱਦਾਂ ਜਿਸ ਰੇਟ ਦੀ ਇਹ ਐਮਬਰਾਇਡਰੀ ਹੁੰਦੀ ਹੈ ਨਾ, ਉਸ ਰੇਟ ਦੇ ਵਿੱਚ ਤੁਹਾਨੂੰ ਪੂਰਾ ਸੂਟ ਵੀ ਮਿਲ ਰਿਹਾ, ਕਢਾਈ ਵੀ ਮਿਲ ਰਹੀ ਹੈ, ਰਾਮਟੈਕਸ ਬ੍ਰਾਂਡ ਦਾ ਮਿਲ ਰਿਹਾ, ਪੂਰੀ ਕੰਨੀ ਤੇ ਤੁਹਾਨੂੰ ਸਟੈਂਪ ਮਿਲੇਗੀ। ਰੀਜ਼ਨ ਕੀ ਹੈ ਕਿ ਆਪਾਂ ਜੀ ਕੁਆਂਟੀਟੀ ਦੇ ਵਿੱਚ ਸਟਾਕ ਰੈਡੀ ਕਰਵਾਉਂਦੇ ਆ, ਸੌ ਪਲੱਸ ਪੀਸ ਇੱਕ ਵਾਰ ਸਾਡਾ ਬਣਦਾ, ਉਸ ਕਰਕੇ ਸਾਨੂੰ ਰੇਟ ਥੋੜਾ ਜਿਹਾ ਠੀਕ ਪੈਂਦਾ ਆ। ਉਹੀ ਕਾਰਨ ਹੈ ਤੁਹਾਡੇ ਕੋਲ ਵੀ ਠੀਕ ਰੇਟ ਦੇ ਵਿੱਚ ਰਾਮਟੈਕਸ ਬ੍ਰਾਂਡ ਦਾ ਸੂਟ ਪਹੁੰਚਦਾ ਆ। ਕਈ ਮੈਡਮਾਂ ਪੁੱਛਦੀਆਂ ਵੀ ਰਾਮਟੈਕਸ ਦਾ ਆ ਜੋ ਇੰਨੇ ਕੁ ਰੇਟ ਦੇ ਵਿੱਚ ਕਢਾਈ ਦੇ ਨਾਲ ਸੂਟ ਮਿਲ ਰਿਹਾ, ਕਿਉਂਕਿ ਹੋਰ ਬ੍ਰਾਂਡ ਦੇ ਮਿਲ ਜਾਂਦੇ ਆ, ਰਾਮਟੈਕਸ ਦਾ ਨਹੀਂ ਮਿਲਦਾ। ਬਟ ਉਹੀ ਆ ਵੀ ਤੁਹਾਨੂੰ ਇਹ ਬਿਲਕੁਲ ਮਿਲੇਗਾ ਸਹੀ ਰੇਟ ਦੇ ਵਿੱਚ ਸਹੀ ਚੀਜ਼, ਤੇ ਸਟੈਂਪ ਦੇ ਨਾਲ ਤੁਹਾਨੂੰ ਪੂਰਾ ਫੈਬਰਿਕ ਮਿਲੇਗਾ, ਠੀਕ ਹੈ ਜੀ। ਇਹ ਰਹੇਗਾ ਘੇਰਾ, ਨੰਬਰ ਰਹੇਗਾ ਇਸ ਪੀਸ ਦਾ ਅੱਠ। ਨੈਕਸਟ ਕਲਰ ਆਪਣਾ ਇਹ ਰਹੇਗਾ, ਬੜਾ ਸੋਹਣਾ ਧਾਨੀ ਜਿਹਾ ਕਲਰ ਹੈ ਜੋ ਬਹੁਤ ਟ੍ਰੈਂਡਿੰਗ ਕਲਰ ਵੀ ਹੈਗਾ ਆ। ਨੰਬਰ ਰਹੇਗਾ ਇਸ ਪੀਸ ਦਾ ਨੌ। ਇਹ ਤੁਹਾਨੂੰ ਐਮਬਰਾਇਡਰੀ ਮਿਲੇਗੀ, ਇਹ ਮਿਲੇਗੀ ਦੋਨੋਂ ਸਾਈਡ ਤੇ ਬਾਜੂਆਂ ਤੇ, ਪੰਜ ਮੀਟਰ ਪਲੱਸ ਕੱਪੜਾ ਹੋਏਗਾ। ਨੈਕਸਟ ਪੀਸ ਆਪਣਾ ਇਹ ਆਏਗਾ ਜੀ, ਦੇਖੋ ਨੰਬਰ ਦਸ, ਠੀਕ ਹੈ ਜੀ। ਇਹ ਰਹੇਗਾ ਨੰਬਰ ਦਸ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ, ਠੀਕ ਹੈ, ਬਹੁਤ ਸੋਹਣਾ ਕਲਰ। ਇਹ ਕਢਾਈ ਆ, ਇਹ ਤੁਹਾਨੂੰ ਬਾਜੂਆਂ ਤੇ ਮਿਲ ਰਿਹਾ। ਨੰਬਰ ਰਹਿਣ ਵਾਲਾ ਇਸ ਪੀਸ ਦਾ, ਨੰਬਰ ਦਿਓ ਜੀ, ਨੰਬਰ ਰਹੇਗਾ ਗਿਆਰਾਂ। ਕਲਰ ਕਿਹੋ ਜਾ ਰਿਹਾ ਭਾਵਨਾ? ਹੂੰ ਓਕੇ ਹੈ, ਨੰਬਰ ਗਿਆਰਾਂ, ਠੀਕ ਹੈ ਜੀ। ਨੈਕਸਟ ਪੀਸ ਇੱਕ ਹੋਰ ਬਹੁਤ ਸੋਹਣਾ ਜਿਹਾ ਪੀਸ ਦੇਖੋ, ਨੰਬਰ ਬਾਰਾਂ। ਪੂਰਾ ਪੇਪਰ ਲਗਾ ਕੇ ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਕਰਾਇਆ ਹੋਇਆ, ਠੀਕ ਹੈ। ਨੰਬਰ ਰਹਿਣ ਵਾਲਾ ਹੈ ਇਸ ਪੀਸ ਦਾ ਬਾਰਾਂ।
ਲਓ ਜੀ, ਨੰਬਰ ਹੈਗਾ ਜੀ ਇਸ ਪੀਸ ਦਾ ਬਾਰਾਂ, ਠੀਕ ਹੈ ਜੀ, ਇਹ ਕਲਰ ਹੈ। ਨੈਕਸਟ ਪੀਸ ਇੱਕ ਰਹੇਗੀ ਮਹਿਰੂਨ ਸ਼ੇਡ। ਕਿਹੋ ਜਿਹਾ ਰੰਗ ਆ ਰਿਹਾ? ਰੈੱਡ ਆ ਰਿਹਾ। ਰੈੱਡ ਨਹੀਂ ਹੈਗਾ ਜੀ, ਹੈਗਾ ਆ ਮਹਿਰੂਨ ਸ਼ੇਡ, ਹੈ ਨਾ? ਮਹਿਰੂਨ ਹੈ ਨਾ? ਮਹਿਰੂਨ, ਰੈਡਿਸ਼ ਮਹਿਰੂਨ ਹੈ, ਬੜਾ ਅੱਛਾ ਬ੍ਰਾਈਟ ਜਿਹਾ ਕਲਰ ਹੈ। ਜੇ ਤੁਸੀਂ ਇਹ ਪਲੇਨ ਸੂਟ ਲੈਣਾ ਜੀ, ਪਲੇਨ ਸੂਟ ਹੈਗਾ ਆ ਅੱਠ ਸੌ ਰੁਪਏ ਦਾ, ਠੀਕ ਹੈ। ਜੇ ਕਢਾਈ ਦੇ ਨਾਲ ਲੈਣਾ ਆ ਤੇ ਬਾਰਾਂ ਸੌ ਪੰਜਾਹ ਰੁਪਏ ਦਾ ਆ, ਚੌਵੀ ਸੌ ਰੁਪਏ ਦੇ ਦੋ ਸੂਟ ਹੈ, ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ ਤੇਰਾਂ। ਜਿਹੜਾ ਬਲੈਕ ਤੇ ਮਹਿਰੂਨ ਹੈ ਨਾ, ਉਹ ਆਪਣੇ ਕੋਲ ਪਲੇਨ ਕੁਆਂਟੀਟੀ ਦੇ ਵਿੱਚ ਸਟਾਕ ਹੈਗਾ ਆ, ਕਿਉਂਕਿ ਹਰ ਕਸਟਮਰ ਮੰਗ ਲੈਂਦਾ ਹੈ ਜੀ। ਚਾਹੇ ਤੁਸੀਂ ਸਲਵਾਰ ਦਾ ਫੈਬਰਿਕ ਲੈਣਾ, ਪਲਾਜ਼ੋ ਦਾ ਲੈਣਾ, ਬਲੈਕ ਮਹਿਰੂਨ ਦੋਨੋਂ ਰੰਗ ਮਿਲੇਂਗੇ ਤੁਹਾਨੂੰ, ਰਾਮਟੈਕਸ ਬ੍ਰਾਂਡ ਦੇ ਮਿਲੇਂਗੇ, ਠੀਕ ਹੈ ਜੀ। ਸੁਪਰ ਪਸ਼ਮੀਨਾ ਬਾय ਰਾਮਟੈਕਸ, ਨੰਬਰ ਰਹੇਗਾ ਇਸ ਪੀਸ ਦਾ ਚੌਦਾਂ, ਰਹੇਗਾ ਇਸ ਪੀਸ ਦਾ ਪੰਦਰਾਂ। ਦੇਖੋ ਜੀ, ਇੱਕ ਪੀਸ ਇਹ ਰਹੇਗਾ, ਠੀਕ ਹੈ, ਬਹੁਤ ਸੋਹਣਾ ਜਿਹਾ, ਨੰਬਰ ਪੰਦਰਾਂ। ਨੈਕਸਟ ਰਹੇਗਾ ਆਪਣਾ ਇਹ ਵਾਲਾ ਪੀਸ ਨੰਬਰ ਸੋਲਾਂ। ਇਹ ਤੁਹਾਨੂੰ ਕਲਰ ਮਿਲਣਾ, ਇਹ ਰਹੇਗੀ ਐਮਬਰਾਇਡਰੀ, ਠੀਕ ਹੈ। ਨੰਬਰ ਸੋਲਾਂ, ਬਾਰਾਂ ਸੌ ਪੰਜਾਹ ਰੁਪਏ ਦਾ ਇੱਕ ਸੂਟ, ਚੌਵੀ ਸੌ ਰੁਪਏ ਦੇ ਦੋ ਸੂਟ। ਦੇਖੋ ਜੀ, ਸਕਿਨ ਜੇ ਕਲਰ ਦਾ ਸੂਟ, ਨੰਬਰ ਰਹੇਗਾ ਇਸ ਪੀਸ ਦਾ ਸਤਾਰਾਂ, ਠੀਕ ਹੈ ਜੀ, ਇੱਕ ਰਹੇਗਾ ਸਤਾਰਾਂ ਨੰਬਰ। ਨੈਕਸਟ ਪੀਸ ਆਪਣਾ ਇਹ ਰਹੇਗਾ। ਦੇਖੋ ਜੀ, ਇਹ ਐਮਬਰਾਇਡਰੀ ਹੈ, ਬਹੁਤ ਸ਼ਾਨਦਾਰ ਕਲਰ ਕੰਬੀਨੇਸ਼ਨ ਐਨ ਵਧੀਆ ਲਗਾਏ ਹੋਏ ਹੈ, ਅਲੱਗ ਜਿਹਾ ਕਲਰ ਹੈ। ਨੰਬਰ ਰਹੇਗਾ ਇਸ ਪੀਸ ਦਾ ਅਠਾਰਾਂ। ਨੈਕਸਟ ਪੀਸ ਰਹੇਗਾ ਨੰਬਰ ਉੱਨੀ। ਦੇਖੋ ਜੀ, ਕੁਸ਼ਮ ਪਸ਼ਮੀਨਾ ਬਾय ਰਾਮਟੈਕਸ ਦੀ ਮੋਹਰ ਰਹੇਗੀ, ਨੰਬਰ ਰਹੇਗਾ ਉੱਨੀ। ਇਹ ਸੀ ਜੀ ਬਾਰਾਂ ਸੌ ਪੰਜਾਹ ਦਾ ਇੱਕ ਸੂਟ, ਪੱਚੀ ਸੌ ਦੇ ਦੋ ਸੂਟ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਲੈਕ ਤੇ ਮਹਿਰੂਨ, ਸਾਡਾ ਸੁਪਰ ਹਿੱਟ ਡਿਜ਼ਾਈਨ, ਠੀਕ ਹੈ ਜੀ। ਇਹ ਵਾਲੇ ਸੂਟ ਰਹਿਣਗੇ। ਇਹਨਾਂ ਦਾ ਰੇਟ ਹੈਗਾ ਆ, ਜਿਹੜਾ ਇਹਨਾਂ ਦਾ ਰੇਟ ਹੈ ਜੀ, ਇਹਨਾਂ ਦਾ ਰੇਟ ਰਹੇਗਾ ਤੇਰਾਂ ਸੌ ਪੰਜਾਹ ਰੁਪਏ। ਜੈਟ ਬਲੈਕ ਕਲਰ, ਕੁਸ਼ਮ ਪਸ਼ਮੀਨਾ ਬਾय ਰਾਮਟੈਕਸ। ਦੇਖੋ ਜੀ, ਬਹੁਤ ਸ਼ਾਨਦਾਰ ਪੀਸ, ਇਹ ਕਢਾਈ ਹੋਇਆ ਵਾ ਪੀਸ ਹੈ। ਨੰਬਰ ਰਹੇਗਾ ਇਸ ਪੀਸ ਦਾ ਵੀਹ, ਠੀਕ ਹੈ। ਇਹ ਰਹੇਗਾ ਵੀਹ ਨੰਬਰ, ਇਹਦਾ ਰੈਡੀ ਹੋਇਆ ਵਾ। ਇਹ ਮੈਂ ਵੀ ਸੂਟ ਸਟਿਚ ਕਰਾਇਆ ਹੋਇਆ, ਇਹ ਸਾਡੇ ਕਸਟਮਰ ਦਾ ਆ, ਠੀਕ ਹੈ ਜੀ। ਮੈਂ ਵੀ ਇਹਦਾ ਬਣਵਾਇਆ ਹੋਇਆ। ਆ ਦੇਖੋ, ਮੈਂ ਬਾਜੂ ਤੇ ਲੇਸ ਲਗਵਾਈ ਹੋਈ ਹੈ, ਪੈਂਟ ਤੇ ਵੀ ਇਹਨਾਂ ਨੇ ਇਸ ਤਰ੍ਹਾਂ। ਦੇਖੋ, ਆਰਾਮ ਨਾਲ ਤਿਆਰ ਹੋ ਕੇ ਆ ਰਿਹਾ। ਜੇ ਥੋੜਾ ਜਿਹਾ ਪਲੇਨ ਹੋਏਗਾ, ਇੱਥੇ ਪਾਈਪਿੰਗ ਆ ਜਾਏਗੀ। ਇਦਾਂ ਪੂਰਾ ਘੇਰਾ ਆ ਰਿਹਾ, ਬੜਾ ਸੋਹਣਾ ਸੂਟ ਬਣਦਾ ਹੈ ਰੈਡੀ ਹੋ ਕੇ। ਗਲੇ ਤੇ ਅਸੀਂ ਬਟਨ ਲਗਾਤੇ, ਇਸ ਤਰ੍ਹਾਂ ਬਣਾਤਾ, ਬਣ ਗਿਆ ਨਾ ਫਸਟ ਕਲਾਸ ਸੂਟ। ਨੰਬਰ ਰਹੇਗਾ ਇਸ ਪੀਸ ਦਾ ਵੀਹ, ਰੇਟ ਹੈਗਾ ਜੀ ਤੇਰਾਂ ਸੌ ਪੰਜਾਹ ਰੁਪਏ। ਅੱਜ ਤੁਹਾਨੂੰ ਨਾ ਇੱਕ ਬੈਨੀਫਿਟ ਹੋਰ ਵੀ ਦੇ ਰਹੇ ਹਾਂ ਆਪਾਂ। ਬੈਨੀਫਿਟ ਤਾਂ ਬਣਦਾ ਹੀ ਹੈ ਆਪਣੇ ਕਸਟਮਰ ਦਾ, ਇੰਨਾ ਪਿਆਰ ਤੁਸੀਂ ਦਿੰਦੇ ਆ ਵੀਡੀਓ ਨੂੰ ਤੇ ਇੰਨਾ ਜ਼ਿਆਦਾ ਰਿਸਪੌਂਸ। ਇਹ ਸੱਚਾਈ ਆ ਜੀ, ਆਪਣੇ ਇੰਨੇ ਇੰਨੇ ਸੂਟ ਰੈਡੀ ਕਰਵਾਉਂਦੇ ਆ, ਸਿਰਫ ਤੁਹਾਡੇ ਭਰੋਸੇ ਤੇ ਕਰਾਉਂਦੇ ਆ, ਤੇ ਤੁਸੀਂ ਸੱਚ 'ਚ ਜੁੜੇ ਹੋਏ ਵੀ ਦਿਲ ਤੋਂ ਆ ਸਾਡੇ ਕਸਟਮਰ। ਦੇਖੋ ਜੀ, ਇਹ ਵਾਲੇ ਦੁਪੱਟੇ ਆ, ਠੀਕ ਹੈ। ਬੜੇ ਪਿਆਰੇ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਦੁਪੱਟੇ, ਕਿਉਂਕਿ ਇਹ ਹੁਣ ਕਈ ਕਸਟਮਰ ਕਹਿੰਦੇ ਆ ਵੀ ਜਿਹੜਾ ਦੋ ਸੌ ਸੱਤਰ ਦਾ ਨਾ ਵੀ ਥਮੇ ਪਿਓਰ ਦਾ ਦੁਪੱਟਾ ਦਿੰਦੇ ਆ, ਮੈਂ ਤਾਂ ਪੂਰੇ ਲੰਬੇ ਚੌੜੇ ਦੁਪੱਟੇ ਲੈਂਦੀ ਆ ਜੀ, ਫਿਰ ਉਹ ਲੇਸਾਂ ਦਾ ਚੱਕਰ ਪੈਂਦਾ ਆ। ਫਿਰ ਮੈਂ ਉਸੇ ਚੀਜ਼ ਨੂੰ ਦੇਖ ਕੇ ਨਾ ਇੱਕ ਬੜਾ ਸੋਹਣਾ ਜਿਹਾ ਮਸਲੀਨ ਦਾ ਦੁਪੱਟਾ ਮੰਗਵਾਇਆ ਢਾਈ ਮੀਟਰ ਦਾ। ਇਹ ਮੈਨੂੰ ਵੀ ਵਧੀਆ ਲੱਗਿਆ, ਮੈਂ ਵੀ ਡਾਈ ਕਰਵਾਇਆ। ਦੇਖੋ, ਇੱਕ ਤਾਂ ਇਹਦਾ ਪਲੱਸ ਪੁਆਇੰਟ ਹੈ ਵੀ ਚੁੰਨੀ ਵੀ ਐਨ ਹੈ, ਜਿਸ ਤਰ੍ਹਾਂ ਸਭ ਕਹਿੰਦੇ ਨਾ ਅਸੀਂ ਤਾਂ ਖੂਬ ਲੰਬੀ ਚੌੜੀਆਂ ਚੁੰਨੀਆਂ ਲੈਂਦੇ ਜੀ, ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਸੇਵਾ ਤੇ ਲੈਂਦੇ ਆ, ਸਾਨੂੰ ਛੋਟੀ ਛੋਟੀ ਚੁੰਨੀਆਂ ਨਹੀਂ ਚੱਲਦੀਆਂ। ਫਿਰ ਮੈਂ ਐਨ ਵੱਡਾ ਦੁਪੱਟਾ ਲਿਆਈ। ਇਹਦਾ ਰੇਟ ਹੈਗਾ ਜੀ ਸਾਢੇ ਤਿੰਨ ਸੌ ਰੁਪਇਆ, ਠੀਕ ਹੈ। ਪਰ ਜਿਹੜੀ ਅੱਜ ਦੀ ਵੀਡੀਓ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਵਾਂਗੇ ਜੀ ਦੋ ਸੌ ਪੰਜਾਹ ਦਾ, ਜੇ ਤੁਸੀਂ ਕਿਸੇ ਵੀ ਸੂਟ ਦੇ ਨਾਲ ਲੈ ਰਹੇ ਆ। ਪਰ ਇੱਕ ਛੋਟੀ ਜਿਹੀ ਰਿਕੁਐਸਟ ਹੋਰ ਆ, ਜੇ ਕੱਲੀਆਂ ਮੈਡਮ ਦੁਪੱਟੇ ਦੁਪੱਟੇ ਲਓਗੇ ਨਾ ਤੇ ਫਿਰ ਆਪਾਂ ਨਹੀਂ ਦੇ ਪਾਵਾਂਗੇ, ਕਿਉਂਕਿ ਜੋ ਵੀਡੀਓ ਦੇ ਵਿੱਚ ਬੋਲਿਆ ਜਾਂਦਾ ਉਸੇ ਹਿਸਾਬ ਨਾਲ ਹੇਠ ਜਾਂਦਾ ਹੈ, ਚੈਕਿੰਗ ਹੁੰਦੀ ਹੈ। ਕਈ ਵਾਰੀ ਹਰੀਸ਼ ਕੱਲੇ ਦੁਪੱਟੇ ਦੁਪੱਟੇ ਅੱਜ ਢਾਈ ਸੌ ਦੇ ਦੇਹੇਗਾ, ਉਹ ਨਹੀਂ ਹੋ ਪਾਏਗਾ। ਜਿੱਦਾਂ ਤੁਸੀਂ ਕੋਈ ਵੀ ਸੂਟ ਲੈ ਰਹੇ ਹੋ ਨਾ, ਸੂਟ ਦੇ ਨਾਲ ਤੁਸੀਂ ਦੋ ਸੌ ਪੰਜਾਹ ਦੇਣਾ ਹੈ ਦੁਪੱਟੇ ਦਾ ਆਪਣੇ ਆਪ। ਬਹੁਤ ਅੱਛੇ ਦੁਪੱਟੇ ਮਸਲੀਨ ਦੇ ਆਏ ਹੋਏ ਹੈ ਕਿੰਗਰੀ ਵਾਲੇ, ਕਿਤੇ ਵੀ ਤੁਹਾਨੂੰ ਸਾਢੇ ਤਿੰਨ ਸੌ ਚਾਰ ਸੌ ਤੋਂ ਬਿਨਾਂ ਇਹ ਦੁਪੱਟਾ ਨਹੀਂ ਮਿਲੇਗਾ। ਜਿਹੜੀ ਕਿੰਗਰੀ ਹੈ ਸਾਡੀ ਉਹ ਵੀ ਡਾਈ ਹੋਵੇਗੀ। ਖੂਬ ਲੰਬਾ ਚੌੜਾ ਢਾਈ ਮੀਟਰ ਦਾ ਦੁਪੱਟਾ ਆ, ਠੀਕ ਹੈ। ਮੈਡਮਾਂ ਕਹਿੰਦੀਆਂ ਨਾ ਸਾਨੂੰ ਤਾਂ ਵੱਡੇ ਵੱਡੇ ਦੁਪੱਟੇ ਚਾਹੀਦੇ ਜੀ, ਐਨ ਵਧੀਆ। ਦੇਖੋ, ਢਾਈ ਤੋਂ ਵੀ ਪਲੱਸ ਹੈ, ਮਤਲਬ ਐਨ ਸਰਦਾਰਨੀਆਂ ਦੇ ਦੁਪੱਟੇ। ਤੁਹਾਨੂੰ ਪਤਾ ਢਾਈ ਸੌ ਚ ਕਿਤੇ ਨਹੀਂ ਮਿਲੇਗਾ, ਬਟ ਸਿਰਫ ਬੈਨੀਫਿਟ ਹੈਗਾ ਆ ਆਪਣੇ ਸੂਟਾਂ ਦੇ ਨਾਲ। ਨੰਬਰ ਰਹੇਗਾ ਵੀਹ। ਬਿਨਾਂ ਦੇਰੀ ਕਰੇ ਕਰਾਣੇ ਹੈ ਆਪਣੇ ਸੂਟ ਬੁੱਕ। ਦੇਖੋ ਮੈਡਮਾਂ ਜਿੱਦਾਂ ਇਹ ਲੈ ਰਹੀਆਂ, ਇਹ ਸੂਟ ਆ ਗਏ ਜੀ ਆਪਣੇ, ਇਹ ਵੀ ਦਿਖਾਉਂਦੀਆਂ। ਉਹਨਾਂ ਨੇ ਪੇਮੈਂਟ ਪਾਈ ਹੋਈ ਹੈ, ਟਾਈ ਡਾਈ ਵਾਸਤੇ ਦੁਪੱਟਾ ਜਾਏਗਾ ਇਦਾਂ, ਠੀਕ ਹੈ। ਇਸ ਤਰ੍ਹਾਂ ਇਹਨਾਂ ਦੇ ਨਾਲ ਜਾ ਰਹੀਆਂ ਇਹ ਸੋਹਣੇ ਸੋਹਣੇ ਜਿਹੇ ਦੁਪੱਟੇ। ਨੰਬਰ ਵੀਹ ਦਾ ਹੋ ਗਿਆ ਬਲੈਕ, ਹੁਣ ਇੱਕ ਰਹਿ ਗਿਆ ਜੀ ਆਪਣਾ ਮਹਿਰੂਨ, ਇਹ ਰਹੇਗਾ ਇਕੱਈ ਨੰਬਰ, ਠੀਕ ਹੈ ਜੀ। ਦੇਖੋ, ਇਹਦੇ ਨਾਲ ਦਾ ਹੀ ਮਹਿਰੂਨ ਸ਼ੇਡ, ਨੰਬਰ ਰਹੇਗਾ ਇਕੱਈ। ਬਹੁਤ ਸੋਹਣਾ ਘੇਰਾ, ਬੜਾ ਫਿਨਿਸ਼ਿੰਗ ਦਾ ਕੰਮ। ਨੰਬਰ ਰਹੇਗਾ ਇਕੱਈ, ਰੇਟ ਰਹੇਗਾ ਤੇਰਾਂ ਸੌ ਪੰਜਾਹ। ਅੱਜ ਸਾਢੇ ਤਿੰਨ ਸੌ ਵਾਲੀ ਚੁੰਨੀ ਮਿਲੇਗੀ ਦੋ ਸੌ ਪੰਜਾਹ ਦੇ ਵਿੱਚ। ਇਹ ਚੁੰਨੀ ਜ਼ਰੂਰ ਲੈਣੀ ਹੈ ਹਰ ਕਿਸੇ ਨੇ, ਕਿਉਂਕਿ ਬਹੁਤ ਅੱਛਾ ਬੈਨੀਫਿਟ ਹੈ, ਠੀਕ ਹੈ ਜੀ। ਨੰਬਰ ਰਹੇਗਾ ਇਕੱਈ। ਲਿਓ ਜੀ, ਹੁਣ ਆ ਗਏ ਆਪਣੇ ਕਢਾਈ ਹੋ ਗਏ ਇਹ ਵਾਲੇ ਸੂਟ। ਤੁਹਾਨੂੰ ਬੋਲਿਆ ਸੀ ਨਾ ਕਿ ਮਿਲ ਜੂਗੇ, ਬਲਕਿ ਸੋਮਵਾਰ ਨੂੰ ਆਣਾ ਸੀ, ਉਹਨਾਂ ਨੇ ਪਾਰਸਲ ਅਰਜੈਂਟ ਭੇਜਿਆ ਕਿਉਂਕਿ ਸਾਡੇ ਕੋਲ ਇੰਨੀ ਜ਼ਿਆਦਾ ਬੁਕਿੰਗ ਹੋ ਗਈ ਸੀ, ਡਾਈਆਂ ਵੀ ਕਰਾਣੀਆਂ, ਕਈਆਂ ਨੂੰ ਜਲਦੀ ਚਾਹੀਦੇ ਆ ਸੂਟ। ਤੇ ਇੱਕ ਹੋਰ ਗੱਲ, ਫਿਰ ਉਹ ਮੈਡਮਾਂ ਨੇ ਕਈਆਂ ਨੇ ਕੱਲ ਪੁੱਛਿਆ ਬਿਨਾਂ ਕਢਾਈ ਦਾ ਦੇ ਦਿਓ, ਹੁਣ ਨਹੀਂ ਹੈਗੇ ਜੀ ਬਿਨਾਂ ਕਢਾਈ ਦੇ। ਬਸ ਇਹੀ ਸੂਟ ਸੀ, ਉਹ ਅਸੀਂ ਕੱਟ ਕੇ ਕਢਾਈ ਕਰਵਾਤੀ ਹੈ। ਜਦ ਤੱਕ ਤੁਸੀਂ ਲਏ ਨਹੀਂ ਜੀ, ਜਦ ਸਾਡੇ ਵਿਚਾਰੇ ਵੀਹ ਸੂਟ ਪਏ ਸੀ, ਕਿਸੇ ਨੇ ਬਿਨਾਂ ਕਢਾਈ ਦਾ ਨਹੀਂ ਲਿਆ, ਹੁਣ ਅਸੀਂ ਕਢਾਈ ਕਰਵਾਤੇ। ਆਹ ਦੇਖੋ, ਹੁਣ ਤੁਹਾਨੂੰ ਕਢਾਈ ਦੇ ਨਾਲ ਹੀ ਮਿਲੇਂਗੇ, ਸਲਵਾਰਾਂ ਦੇ ਉੱਪਰ ਮਿਲੇਂਗੇ ਇਸ ਤਰ੍ਹਾਂ ਕਢਾਈ, ਠੀਕ ਹੈ। ਇਹ ਸੂਟ ਮੈਂ ਵੀ ਸਟਿਚ ਕਰਵਾਇਆ ਹੋਇਆ, ਤੁਸੀਂ ਦੇਖਿਆ ਵੀ ਹੋਣਾ, ਮੈਂ ਬੜਾ ਸੋਹਣਾ ਫਿਨਿਸ਼ਿੰਗ ਪੱਟੀ ਲਗਵਾ ਕੇ ਇਹਨੂੰ ਰੈਡੀ ਕਰਵਾਇਆ ਹੋਇਆ। ਨੰਬਰ ਰਹੇਗਾ ਇਸ ਪੀਸ ਦਾ ਬਾਈ। ਦੁਪੱਟਾ ਲੈਣਾ ਆ ਸਿਰਫ ਦੋ ਸੌ ਪੰਜਾਹ ਦਾ, ਸਾਢੇ ਤਿੰਨ ਸੌ ਵਾਲਾ ਪਵੇਗਾ। ਇਹ ਸੀ ਅੱਜ ਦੀ ਕਲੈਕਸ਼ਨ, ਕਿੱਦਾਂ ਦੀ ਲੱਗੀ ਆਪਣਾ ਪਿਆਰਾ ਜਿਹਾ ਕਮੈਂਟ ਇਸ ਵੀਡੀਓ ਦੇ ਵਿੱਚ ਜ਼ਰੂਰ ਦੇਣਾ ਆ। ਤੇ ਜਿਹੜੀ ਆਪਣੀ ਪਹਿਲੀ ਵੀਡੀਓ ਹੈ, ਜਿਹੜੀ ਤੁਸੀਂ ਇੰਨਾ ਪਿਆਰ ਦਿੱਤਾ, ਉਹਦੇ ਤੇ ਅੱਜ ਕਰਦੇ ਆ ਲੱਕੀ ਡਰਾ ਜੀ। ਇਹ ਤੁਹਾਡੀ ਵੀਡੀਓ ਸੀ ਦਸ ਦਸੰਬਰ ਦੀ, ਇਹਦੇ ਵਿੱਚ ਇਕਵੰਜਾ ਕੇ ਵਿਊਜ਼ ਆਏ। ਇੰਨਾ ਪਿਆਰ ਤੁਸੀਂ ਇਸ ਵੀਡੀਓ ਨੂੰ ਦਿੱਤਾ। ਇਹੀ ਸੂਟ ਆਪਾਂ ਨੇ ਰੈਡੀ ਕਰਵਾਏ ਸੀ ਕੁਆਂਟੀਟੀ ਦੇ ਵਿੱਚ। ਹੁਣ ਅੱਜ ਕਰਵਾਏ ਆ, ਜਿਨ੍ਹਾਂ ਦੀ ਤੁਹਾਡੀ ਹਾਈ ਡਿਮਾਂਡ ਰਹੀ ਸੀ ਉਹ ਕਰਵਾਏ ਆ ਜੀ, ਠੀਕ ਹੈ। ਜਿਨ੍ਹਾਂ ਦਾ ਨਿਕਲਦਾ ਹੈ ਜੀ ਲੱਕੀ ਡਰਾ, ਅੱਜ ਦੀ ਵੀਡੀਓ ਦੇ ਵਿੱਚ ਦੋ ਲੱਕੀ ਡਰਾ ਕੱਢਾਂਗੇ। ਜਿਹਦਾ ਵੀ ਨਿਕਲ ਰਿਹਾ, ਤੁਸੀਂ ਅੱਜ ਦੀ ਵੀਡੀਓ 'ਚ ਕੋਈ ਵੀ ਸੂਟ ਪਰਚੇਸ ਕਰੋ, ਦੋ ਸੌ ਪੰਜਾਹ ਤੁਹਾਨੂੰ ਲੈਸ ਮਿਲੂਗਾ। ਜੋ ਅੱਜ ਦੀ ਵੀਡੀਓ ਚੱਲ ਰਹੀ ਹੈ ਉਹਦੇ ਵਿੱਚੋਂ ਦੋ ਸੌ ਪੰਜਾਹ ਹਰ ਪੀਸ ਤੇ ਤੁਹਾਨੂੰ ਲੈਸ ਮਿਲੇਗਾ। ਕੋਈ ਵੀ ਸੂਟ ਤੁਸੀਂ ਅੱਜ ਲੈ ਸਕਦੇ ਹੋ, ਪਰ ਪਲੀਜ਼ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਰਚੇਸ ਕਰਨਾ ਪੈਣਾ ਆ, ਹਨਾ, ਤਾਂ ਹੀ ਤੁਹਾਨੂੰ ਉਸ ਚੀਜ਼ ਦਾ ਬੈਨੀਫਿਟ ਹੋਣਾ ਆ। ਹੋ ਹੀ ਨਹੀਂ ਰਹੇ ਤਾਂ, ਹਨਾ। ਲਓ ਜੀ, ਇੱਕ ਕੱਢਦੇ ਆ ਸਭ ਤੋਂ ਪਹਿਲਾਂ। ਇਹਨਾਂ ਦਾ ਨਿਕਲਿਆ, ਕੀ ਨਾਂ ਹੈ? ਹਰਪ੍ਰੀਤ ਸਰਾਂ ਦੇ ਨਾਂ ਤੋਂ ਹੈ। ਸੌ ਪਲੱਸ ਇਹਨਾਂ ਦੇ ਕਮੈਂਟ ਹੈ ਮੈਡਮ ਦੇ। ਤੁਸੀਂ ਸਕਰੀਨਸ਼ਾਟ ਲੈ ਲੈਣਾ ਜੀ। ਇੱਕ ਇੱਕ ਤਾਂ ਆਪਣਾ ਇਹ ਨਿਕਲਿਆ, ਜਿਨ੍ਹਾਂ ਦਾ ਨਿਕਲਿਆ ਨਾ, ਤੁਸੀਂ ਅੱਜ ਦੀ ਵੀਡੀਓ ਦੇ ਵਿੱਚੋਂ ਜਿਹੜੀ ਆਪਣੀ ਚੱਲ ਰਹੀ ਹੈ ਇਹਦੇ ਵਿੱਚੋਂ ਕੋਈ ਵੀ ਸੂਟ ਲਓਗੇ ਦੋ ਸੌ ਪੰਜਾਹ ਲੈਸ। ਹੁਣ ਇੱਕ ਹੋਰ ਕੱਢਦੇ ਆ, ਦੋ ਕੱਢਾਂਗੇ ਅੱਜ ਆਪਾਂ ਲੱਕੀ ਡਰਾ ਆਪਣੇ ਇਸ ਤੇ, ਕਿਉਂਕਿ ਇਸ ਵੀਡੀਓ ਨੂੰ ਮੈਂ ਰਾਤ ਦੇਖਿਆ, ਇਸ ਵੀਡੀਓ ਨੂੰ ਪਿਆਰ ਹੀ ਬੜਾ ਮਿਲਿਆ, ਠੀਕ ਹੈ ਜੀ। ਦੇਖੋ ਜੀ, ਹੁਣ ਆ ਗਈ ਇਹ ਦੁਬਾਰਾ ਤਾਂ ਨਹੀਂ ਅੱਛਾ ਆ ਗਿਆ। ਅੱਛਾ, ਹਰਜਿੰਦਰ ਕੌਰ, ਸੌ ਪਲੱਸ ਇਹਨਾਂ ਦੇ ਕਮੈਂਟ। ਲਿਓ ਜੀ, ਆਪਣਾ ਸਕਰੀਨਸ਼ਾਟ ਲੈਣਾ ਆ, ਜਿੱਦਾਂ ਮੈਂ ਕਰਿਆ ਨਾ ਇਸੇ ਤਰ੍ਹਾਂ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ ਹਰੀਸ਼ ਕੋਲ। ਫਿਰ ਤੁਸੀਂ ਗੱਲ ਕਰ ਲਿਆ ਕਰੋ ਚਾਹੇ ਵੀ ਮੇਰਾ ਇਹ ਨਿਕਲਿਆ ਹੋਇਆ ਦੋ ਸੌ ਪੰਜਾਹ ਇਹਦੇ ਵਿੱਚ ਲੈਸ ਕਰਕੇ ਫਿਰ ਤੁਸੀਂ ਪੇਮੈਂਟ ਪਾ ਸਕਦੇ ਆ। ਇਹ ਸੀ ਅੱਜ ਦੀ ਕਲੈਕਸ਼ਨ, ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਨਾ ਹੈ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.